Divya Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਵਿੰਦਰ ਕੌਰ। ਸੋ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ। ਸੋ ਅਸੀਂ ਅੱਜ ਪਹੁੰਚੇ ਹੈਗੇ ਹਾਂ ਪਿੰਡ ਤੱਲਣ, ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਜਿੱਥੇ ਕਿ ਮੇਲੇ ਦਾ ਆਗਾਜ਼ ਹੋ ਚੁੱਕਿਆ ਹੈ।
ਨਿਰੰਜਨ ਰਹਿਆ ਸਮਾਈ। ਨਿਜ ਘਰ ਵਿਆਪ ਰਹਿਆ ਨਿਜ ਠਾਈ, ਉਸਤਤ ਕਰੇ ਕੇਤੇ ਮਨ ਪ੍ਰੀਤ। ਤਨ ਤਨ ਮਨ ਸੂਚੈ ਸਾਚ ਸੋ ਚੀਤ। ਨਾਨਕ ਹਰ ਭਜ ਨੀਤਾ ਨੀਤ। ਗਉੜੀ ਦੁਆਰੇ ਜੀ ਮਹੱਲਾ ਪਹਿਲਾ। ਨਾ ਮਨ ਮਰੈ ਨਾ ਕਾਰਜ ਹੋਏ, ਮਨ ਰਹਿ ਨਾ ਥਾਏ। ਹਰ ਭਜ ਪ੍ਰਾਣੀ ਰਸਨਾ ਸਾਇ, ਗੈਵਰ ਹੈਵਰ ਕੰਚਨ ਸੁਤ ਨਾਰੀ। ਕੋ ਚਿੰਤਾ ਪਿਟ ਚਾਲੇ ਹਾਰੀ, ਜੂਆ ਖੇਲਣ ਕਾਚੀ ਸਾਰੀ। ਸੰਕੋ ਸੰਚੀ ਭਇ ਕਾਰ, ਹਰਖ ਸੋਕ ਉਬੈ ਪ੍ਰਕਾਰ। ਸੁਖ ਸਹਿਜ ਜਪ ਹਿਰਦੈ ਮੁਰਾਰ। ਨਦਰ ਕਰੇ ਤਾਂ ਮੇਲ ਮਿਲਾਏ, ਗੁਣ ਸੰਗ੍ਰਹਿ ਗੁਣ ਸ਼ਬਦ ਚਲਾਏ। ਗੁਰਮੁਖ ਨਾਮ ਪਦਾਰਥ ਪਾਏ, ਬਿਨ ਨਾਮੇ ਸਭ ਦੂਖ ਨਿਵਾਸ। ਮਨਮੁਖ ਮੂੜ ਮਾਇਆ ਚਿਤ ਵਾਸ, ਗੁਰਮੁਖ ਗਿਆਨ ਧੁਰ ਕਰਤ ਕਰਮ ਲਿਖੇ ਆਸ। ਮਨ ਚੰਚਲ ਧਾਵ ਗੁਣ ਧਾਵੇ, ਸਾਚੇ ਸੂਚੇ ਮੈਲ ਨ ਭਾਵੈ। ਨਾਨਕ ਗੁਰਮੁਖ ਹਰ ਗੁਣ ਗਾਵੇ। ਗਉੜੀ ਦੁਆਰੇ ਜੀ ਮਹੱਲਾ ਪਹਿਲਾ। ਹਉਮੈ ਕਰਤਿਆਂ ਨਾ ਸੁਖ ਹੋਏ, ਮਨ ਮਤ ਝੂਠੀ ਸਚ।
ਨਾਨਕ ਮੁਖ ਤਾਇ ਤੁਮ ਮਾਨੋ ਇਹ ਵੇਖ ਜੋ ਪ੍ਰਾਨੀ। ਗਉੜੀ ਮਹਲਾ ਨਾਮਾ। ਮਨ ਰੇ ਕਹਾ ਭਇਓ ਤੈ ਬਉਰਾ, ਅਨਸ ਔ ਘੜਤ ਗਿਆਨ ਭਇਓ ਦੁਖ ਸੰਗ੍ਰਹਿ ਰਹਾਉ। ਦੁਖ ਤੰਤਾ ਪਰਨਾ ਮਾਰਿਆ ਸੰਗਲ ਵੇਦਾਰੀ, ਜਨਮ ਕਸ਼ਟੀ ਹੋਏ ਨਾਹਨ ਦੇਖੋ ਸੋ ਵਿਚਾਰੀ। ਰਤਨ ਜਨਮ ਪਸਾਰੇ ਗੁਰਮੁਖ ਜਨਮ ਪ੍ਰਾਪਤ ਜਾਵੇ। ਦੀ ਦਇਆ ਸਰਬ ਪ੍ਰਪੰਚ ਸ਼ਬਦ ਤਾਇ ਗੁਣ ਪਾਵੇ ਰਹਾਉ। ਵੇਦ ਜਾਤ ਕੋ ਗਾਵਤ ਤਾ ਕੋ ਨਾਮ ਜਪ ਧਾਵੇ। ਪ੍ਰਭ ਨਾਮ ਜਗਤ ਮਹਾ ਕੋ ਸਿਮਰ ਸਿਮਰ ਕਸਮ ਸਭਾਵੇ। ਮਾਸ ਤੇ ਮਉ ਨ ਪਾਵੈ ਕਛੁ ਕੋ ਭਗਤ ਕਾ ਖਾਵੇ। ਨਾਨਕ ਹਰ ਗਾਇ ਕਾ ਨਾਮੈ ਭਵ ਸਾਗਰ ਕਾ ਪਾਰ।
ਗੁਰੂ ਨਾਨਕ ਜੀ ਅਸ਼ਟਪਦੀਆਂ ਮਹੱਲਾ ਪਹਿਲਾ।
ਪ੍ਰਾਪਤ ਜਾਵੇ। ਦੀ ਦਇਆ ਸਰਬ ਪ੍ਰਪੰਚ ਸ਼ਬਦ ਤਾਇ ਗੁਣ ਪਾਵੇ ਰਹਾਉ। ਵੇਦ ਜਾਤ ਕੋ ਗਾਵਤ ਤਾ ਕੋ ਨਾਮ ਜਪ ਧਾਵੇ। ਪ੍ਰਭ ਨਾਮ ਜਗਤ ਮਹਾ ਕੋ ਸਿਮਰ ਸਿਮਰ ਕਸਮ ਸਭਾਵੇ। ਮਾਸ ਤੇ ਮਉ ਨ ਪਾਵੈ ਕਛੁ ਕੋ ਭਗਤ ਕਾ ਖਾਵੇ। ਨਾਨਕ ਹਰ ਗਾਇ ਕਾ ਨਾਮੈ ਭਵ ਸਾਗਰ ਕਾ ਪਾਰ।
ਗੁਰੂ ਨਾਨਕ ਜੀ ਅਸ਼ਟਪਦੀਆਂ ਮਹੱਲਾ ਪਹਿਲਾ।
ਸੁਰਤ ਏਕ ਲਿਵ ਲਾਇ ਸੁਖ ਮੰਗਤ ਦੁਖ ਆਕਲ ਹੋਏ, ਸਰਬ ਉਪਕਾਰੀ ਹਾਰ ਹੋਏ, ਏਕ ਬਿਨਾ ਝੂਠੈ ਮੁਕਤ ਨਾ ਹੋਏ। ਕਰ ਕਰ ਕਰਤਾ ਦੇਖੇ ਸੋਇ, ਤ੍ਰਿਸ਼ਨਾ ਅਗਨ ਸ਼ਬਦ ਬੁਝਾਏ, ਦੂਜਾ ਭਰਮ ਸਹਿ ਸੁਭਾਇ, ਗੁਰਮਤਿ ਨਾਮ ਹਿਰਦੈ ਵਸਾਇ, ਸਾਚੀ ਬਾਣੀ ਹਰ ਗੁਣ ਗਾਏ। ਤਨ ਮੈਂ ਸਚ ਗੁਰਮੁਖ ਭਾਉ, ਨਾਮ ਬਿਨਾ ਨਾਹੀ ਨਿਜ ਠਾਉ। ਪ੍ਰੇਮ ਪ੍ਰਾਨ ਪ੍ਰੀਤਮ ਰਾਉ, ਨਦਰ ਕਰੇ ਤਾਂ ਬੁਝੇ ਨਾਉ। ਮਾਇਆ ਮੋਹ ਮੋਹ ਸਰਬ ਜੰਜਾਲਾ, ਮਨਮੁਖ ਕੋ ਚੀਲ ਕੁਸ਼ਤ ਬਿਕਰਾਲਾ। ਸਤਿਗੁਰ ਸੇਵੇ ਚੁਕੈ ਜੰਜਾਲਾ, ਅੰਮ੍ਰਿਤ ਨਾਮ ਸਦਾ ਸੁਖ ਨਾਲਾ। ਗੁਰਮੁਖ ਬੂਝੈ ਏਕ ਲਿਵ ਲਾਇ, ਨਿਜ ਘਰ ਵਾਸੇ ਸਾਥ ਸਮਾਇ। ਜਮਨ ਮਰਨਾ ਠਾਕੁਰਾਏ, ਪੂਰੇ ਗੁਰ ਤੇ ਮਤ ਪਾਏ। ਕਥਨੀ ਕਥਉ ਨ ਆਵੇ ਔਰ, ਗੁਰ ਪੁਰਸ਼ ਦੇਖਿਆ ਨਾਹੀ।
ਪਰਦੇਸੀ ਵਸਦੇ ਨੇ, ਉਹ ਤਾਂ ਉੱਪਰੋਂ ਹੱਸਦੇ ਨੇ, ਸੀਨੇ ਵਿੱਚ ਦਰਦ ਲੁਕਾਉਂਦੇ। ਚੀਸ ਤਾਂ ਪੈਂਦੀ ਹੈ ਪਾਣੀ ਨੂੰ ਪੱਤਣਾਂ ਦੀ ਤੇ ਪਰਦੇਸੀ ਨੂੰ ਯਾਰੋ ਵਤਨਾਂ ਦੀ ਤਾਂਘ ਜੀ ਰਹਿੰਦੀ ਹੈ। ਕਿ ਪਾਣੀ ਨੂੰ ਪੱਤਣਾਂ ਦੀ, ਪਰਦੇਸੀ ਨੂੰ ਵਤਨਾਂ ਦੀ ਤਾਂਘ ਜੀ ਰਹਿੰਦੀ ਹੈ। ਕਿ ਕਿਤਾਬ ਤਾਂ ਹਰੇਕ ਨੂੰ ਮਿਲ ਜਾਂਦੀ, ਪਰ ਪੜ੍ਹਨਾ ਔਖਾ ਏ। ਮੰਜ਼ਿਲ ਵੀ ਰੱਬ ਦੇ ਦਿੰਦਾ, ਪਰ ਫੜਨਾ ਔਖਾ ਏ। ਜੇ ਧਰਤੀ ਨੂੰ ਭੁੱਲ ਜਾਂਦਾ, ਅਸਮਾਨ ਵਿੱਚ ਟਿਕਦਾ ਵੀ ਚਿਰ ਬਾਹਲਾ ਹੈ। ਕਿ ਨਾਮ ਜੱਗ ਦੇ ਬਣਾਉਣਾ ਵੀ ਸੁਖਾਲਾ ਹੈ, ਕਿ ਨਾਮ ਜੱਗ ਦੇ ਬਣਾਉਣਾ ਵੀ ਸੁਖਾਲਾ। ਕਿ ਕੰਡਿਆਂ ਦੀ ਮਾਰ ਸਹਿ ਕੇ ਮਿਲਦਾ ਫੁੱਲ ਵੀ, ਜੋੜੀ ਪਰਖ ਪਰਖ ਕੇ ਪਾਉਂਦਾ ਯਾਰੋ ਹੀਰੇ ਦਾ ਮੁੱਲ ਵੀ। ਇੱਥੇ ਹੁਨਰਾਂ ਦੇ ਮੁੱਲ ਪੈਂਦੇ ਨੇ, ਰੰਗ ਦੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ। ਕਿ ਨਾ ਜੱਗ ਦੇ ਬਣਾਉਣਾ ਵੀ ਸੁਖਾਲਾ। ਬੀਬੀ ਨਿਊਜ਼ ਵਾਲੇ ਸਾਡੇ ਵੀਰ, ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ, ਮੈਂ ਬਹੁਤ ਬਹੁਤ ਜੀ ਆਇਆਂ ਨੂੰ ਆਖਦਾ ਹੈ। ਸਮੁੱਚੇ ਨਗਰ ਵੱਲੋਂ ਬੀਬੀ ਨਿਊਜ਼ ਦਾ ਵੱਡਾ ਨਾਮ ਹੈ, ਖੇਡ ਮੇਲੇ ਨੂੰ ਕਵਰ ਕਰ ਰਿਹਾ ਹੈ। ਆਹ ਕਹਿੰਦੇ ਸੱਤਰ ਕਿਲੋ ਦੇ ਮੈਚ, ਪਟਾਕੇ ਪੈ ਰਹੇ ਆ, ਕਾਕੇ ਖਹਿਰੇ ਆ। ਓਏ ਇੱਥੇ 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 ਕਾਕੇ ਕਿ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਮੈਨੂੰ ਤੂੰ ਦਿਸਦਾ ਹੈ। ਜੀ ਦੇ ਬੱਬੂ ਰਾਮ ਜੀ ਹੋਣਾ ਵੱਲੋਂ ਪੰਜ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਜਿਹੜੇ ਉਹ ਰੇਡਰ ਦੀ ਲਈ ਆਏ ਆ।
ਆ ਸੰਦੀਪ ਆ ਮੇਰੇ ਵੀਰ। ਮੈਂ ਬਹੁਤ ਬਹੁਤ ਜੀ ਆਇਆਂ ਨੂੰ ਆਖਦਾ ਹੈ, ਸਮੁੱਚੇ ਨਗਰ ਵੱਲੋਂ ਡੀਪੀ ਨਿਊਜ਼ ਦਾ ਵੱਡਾ ਨਾਮ ਹੈ, ਖੇਡ ਮੇਲੇ ਨੂੰ ਕਵਰ ਕਰ ਰਿਹਾ ਹੈ। ਆਹ ਕਹਿੰਦੇ ਸੱਤਰ ਕਿਲੋ ਦੇ ਮੈਚ ਪਟਾਕੇ ਪੈ ਰਹੇ ਆ, ਕਾਕੇ ਖਹਿਰੇ ਓਏ ਇੱਥੇ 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 ਇਹ ਕਾਕੇ ਪੱਟਣੀ ਖੁਦ ਪੱਟਣੀ ਖੁਦ ਪੱਟਣੀ ਤੇ ਬੜੀ ਔਖੀ ਲਾਉਣੀ ਹੈ। ਆਹ ਕਬੱਡੀ ਵਿੱਚ ਜੀਵਨ ਸਿਆ ਢਾਕ ਮਿੱਤਰੋ,
ਮਿਹਰਬਾਨੀ ਨਾਲ ਲੱਗਦੇ ਖਾ ਕੇ ਖੁਰਾਕ ਮਿੱਤਰੋ, ਇਹ ਦਾ ਮਿਹਰਬਾਨੀ ਨਾਲ ਲੱਗਦੇ ਆ। ਬੱਲੇ ਬੱਲੇ ਬੱਲੇ, ਹੈਪੀ ਹੈਪੀ ਜਫਾਰ ਆ ਰਿਹਾ ਮੇਰੇ ਮਿੱਤਰੋ। ਟੱਕਰ ਸਿਰੇ ਦੀ ਆ, ਟੱਕਰ ਸਿਰੇ ਦੀ, ਨੰਬਰ ਜਾਫੀ ਦਾ ਜੁੜ ਗਿਆ। ਗੱਲਾਂ ਬਾਤਾਂ ਟਿਕਾਣੇ ਲੱਗੇ ਹੋਏ ਨੇ। ਆ ਮੇਲਾ ਭਰ ਕੇ ਬੰਦੇ। ਬੱਟ ਬੱਟ ਕਬੱਡੀ ਮਾਰਿਆ ਮੇਰੇ ਮਿੱਤਰੋ। ਇਹ ਸੈਂਟਰ ਵਾਲੇ ਦਾ ਧਿਆਨ ਦੇ ਇੱਧਰ, ਬੱਟ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਮੱਟ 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 ਕਬੱਡੀ ਪਾਉਂਦਾ, ਇਹ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ। ਆਹ ਖੇਡ ਕਹਿੰਦੇ ਖੇਡਾਂ ਵਿੱਚੋਂ ਵੱਡੀ ਹੈ। ਉਹਦੇ ਪਾਸੇ ਫੈਸਲੇ ਹੇ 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 ਬੱਲੇ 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 ਕਬੱਡੀ ਕਬੱਡੀ ਕਬੱਡੀ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਮੀਡੀਆ ਟੁਡੇ ਤੇ ਦਿਵਿਆ ਪੰਜਾਬ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ
ਜੀ।
ਅ, ਹਾਂਜੀ ਭਾਜੀ, ਜਿਹੜਾ ਮੇਲਾ ਚੱਲ ਰਿਹਾ ਗੁਰਦੁਆਰਾ ਸਾਹਿਬ ਵੱਲੋਂ ਤੇ ਇਹਦੇ ਕੀ ਕੀ ਪ੍ਰਬੰਧ ਕੀਤੇ ਹੈਗੇ, ਇਹਦੇ ਬਾਰੇ ਜਾਣਕਾਰੀ ਦਿਓ ਤੇ ਤੁਹਾਡੀ ਕਿਹੜੀ ਸੰਸਥਾ ਹੈ ਉਹਦੇ?
ਮੈਂ ਦਾਸ ਜੱਸੀ ਤੱਲਣ, ਪੰਜਾਬ ਪ੍ਰਧਾਨ, ਗੁਰੂ ਰਵਿਦਾਸ ਟਾਈਗਰ ਫੋਰਸ। ਸੋ ਤੱਲਣ ਸਾਹਿਬ ਪਿੰਡ ਦੇ ਵਿੱਚ ਹਰ ਸਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਤਿਹੱਤਰਵਾਂ ਸਾਲਾਨਾ ਸ਼ਹੀਦੀ ਜੋੜ ਮੇਲਾ, ਜੋ ਧੰਨ ਧੰਨ ਸ਼ਹੀਦ ਬਾਬਾ ਹਰਨਾਮ ਸਿੰਘ ਮਹਾਰਾਜ ਦੇ ਅਪਾਰ ਕਿਰਪਾ ਅਤੇ ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਹਰ ਸਾਲ ਬੜੇ ਸ਼ਰਧਾ ਦੇ ਨਾਲ ਕਰਾਇਆ ਜਾਂਦਾ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਜੁੜੀਆਂ ਬਾਬਾ ਜੀ ਦੇ ਨਾਲ, ਉਹ ਆਪਣੇ ਆਪਣੇ ਤੌਰ 'ਤੇ ਵਿਦੇਸ਼ਾਂ ਵਿੱਚ ਵੀ ਜਿਹੜਾ ਜਨ ਸ਼ਹੀਦੀ ਜੋੜ ਮੇਲਾ ਜਿਹੜੀਆਂ ਮਨਾਉਂਦੀਆਂ ਹਨ, ਜਿੱਦਾਂ ਕਿ ਯੂਕੇ ਦੇ, ਜਰਮਨ ਦੇ, ਫਰਾਂਸ, ਹਰ ਹਰ ਕੰਟਰੀ ਦੇ ਉੱਪਰ ਜਿਹੜਾ ਇਹ ਸੇਮ ਇਸੇ ਦਿਨ ਦੇ ਵਿੱਚ ਸੋਲਾਂ ਤੋਂ ਜਿਹੜਾ ਜੂਨ ਨੂੰ ਜਿਹੜਾ ਮਨਾਇਆ ਜਾਊਗਾ। ਤੋ ਪਿਛਲੇ ਸਾਲ ਵੀ ਜਿਹੜਾ ਖੇਡਾਂ ਦਾ ਆਯੋਜਨ ਕੀਤਾ ਗਿਆ ਸੀ, ਇਸ ਵਾਰ ਵੀ ਜਿਹੜਾ ਫੁੱਟਬਾਲ ਅਤੇ ਜਿਹੜਾ ਕ੍ਰੋਸ ਕੰਟਰੀ ਦੌੜਾਂ ਆ ਅਤੇ ਕਬੱਡੀ ਦੇ ਅਤੇ ਬੈਲ ਗੱਡੀਆਂ ਦੇ ਅਤੇ ਕੁਸ਼ਤੀਆਂ ਦੇ ਮੁਕਾਬਲੇ ਜਿਹੜੇ ਕਰਾਏ ਜਾ ਰਹੇ ਆ। ਸੋ ਇਸ ਵਿੱਚ ਜਿਹੜੇ ਵੀ ਨਾਮਵਰ ਕੁਸ਼ਤੀਆਂ ਦੇ ਪਲੇਅਰ ਆ, ਉਹ ਜਿਹੜੇ ਸੱਦੇ ਗਏ ਅਤੇ ਕਿਉਂਕਿ ਇੱਕ ਇਹੀ ਚੀਜ਼ ਹੁੰਦੀ ਆ ਵੀ ਜਿਹੜਾ ਖੇਡਾਂ ਦਾ ਮਤਲਬ ਇਹੀ ਹੈ ਵੀ ਆਪਾਂ ਜਿਹੜੇ ਨਸ਼ੇ ਤੋਂ ਰਹਿਤ, ਪੰਜਾਬ ਜਿਹੜਾ ਸਾਡਾ ਨਸ਼ੇ ਵਿੱਚ ਫਸਿਆ, ਉਹਨਾਂ ਨੂੰ ਖੇਡਾਂ ਦੇ ਨਾਲ ਜਾਗਰੂਕ ਕਰ ਸਕੀਏ ਤਾਂ ਜੋ ਉਹ ਆਪਣੀ ਜਿਹੜੀ ਸਰੀਰਕ ਪ੍ਰਬੰਧ ਵੀ ਰੱਖ ਸਕਦੇ, ਕਿਉਂਕਿ ਅੱਜ ਸਾਰਾ ਜਿਹੜਾ ਪੰਜਾਬ ਆ ਉਹ ਸਾਡਾ ਬਾਹਰ ਜਿਹੜਾ ਜਾ ਰਿਹਾ, ਉਹਨੂੰ ਰੋਕਣ ਵਾਸਤੇ ਕੋਈ ਵੀ ਸਰਕਾਰ ਹੋਵੇ, ਕੋਈ ਠੋਸ ਪ੍ਰਬੰਧ ਜਿਹੜੇ ਮੈਨੂੰ ਲੱਗਦਾ ਨਹੀਂ। ਸਾਰੀਆਂ ਸਰਕਾਰਾਂ ਲਾਰਾ ਲਾਉਂਦੀਆਂ ਵੀ ਅਸੀਂ ਨਸ਼ਾ ਖਤਮ ਕਰਾਂਗੇ, ਜਿਹੜੇ ਲੋਕ ਬਾਹਰ ਜਾ ਰਹੇ ਉਹਨਾਂ ਨੂੰ ਇੱਥੇ ਰੱਖਾਂਗੇ। ਅੱਗੇ ਤਾਂ ਯੂਪੀ ਬਿਹਾਰ 'ਚ ਕਹਿੰਦੇ ਲੋਕੀ ਵੀ ਸਾਰੇ ਸਤਿਕਾਰ ਪਿਆਰ ਦੇ ਨਾਲ ਰਹਿਣ। ਸੋ ਇੱਥੇ ਜਿਹੜਾ ਤੱਲਣ ਸਾਹਿਬ ਦੇ ਵਿੱਚ ਸਾਰੇ ਲੋਕਾਂ ਦੀ ਵਿਵਸਥਾ ਵਾਸਤੇ ਕੂਲਰ ਵੀ ਲਾਏ ਆ, ਪੱਖੇ ਵੀ ਲਾਏ ਗਏ ਰੋਡਾਂ ਦੇ ਉੱਪਰ। ਸੋ ਪੂਰੇ ਪਿੰਡ ਦੇ ਵਿੱਚ ਪਹਿਲੀ ਵਾਰੀ ਹੋਇਆ ਆਹ ਤਿਹੱਤਰ ਚਲੋ ਤਿਹੱਤਰਵਾਂ ਜੋੜ ਮੇਲਾ ਮਨਾ ਰਹੇ ਹਾਂ। ਸੋ ਪਹਿਲੀ ਵਾਰੀ ਹੋਇਆ ਵੀ ਜਿਹੜਾ ਐਸਸੀ ਭਾਈਚਾਰੇ ਅਤੇ ਜਨਰਲ ਭਾਈਚਾਰੇ ਦੇ ਵਿੱਚ ਜਿਹੜੀ ਪੂਰੇ ਪਿੰਡ ਦੇ ਲਾਈਟ ਜਿਹੜੀ ਆ, ਉਹ ਐਤਕੀ ਸ਼ੁਰੂਆਤ ਕੀਤੀ ਸੀ ਅਸੀਂ ਆਪਣੇ ਗੁਰੂ ਰਵਿਦਾਸ ਟਾਈਗਰ ਫੋਰਸ ਰਾਹੀਂ, ਕਿਉਂਕਿ ਸਾਡੇ ਜਿਹੜੇ ਪਿੰਡ ਦੇ ਵੀਰ ਸਾਡੇ ਨਾਲ ਆ, ਕੋਈ ਐਨ ਆਰ ਆਈ ਆ, ਉਹ ਸਾਰਿਆਂ ਕੋਲ ਥੋੜ੍ਹੀ ਥੋੜ੍ਹੀ ਕਿਰਪਾ ਜਿਹੜੀ ਕਰਕੇ ਜਿਹੜਾ ਆਪਾਂ ਪੂਰੇ ਪਿੰਡ 'ਚ ਲਾਈਟ ਲਾਈ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਐਂਟਰੀ ਗੇਟ ਜਿਹੜੇ ਘੰਟੇ ਘਰ ਦੇ ਕੋਲ ਆ, ਉੱਥੇ ਵੀ ਜਿਹੜੀ ਗੁਰੂ ਨਾਨਕ ਮਹਾਰਾਜ ਦੀ ਫੋਟੋ ਆ, ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਦੀ ਆ, ਉਹ ਹਰ ਸਾਲ ਦੀ ਤਰ੍ਹਾਂ ਅੱਗੇ ਸਾਲ ਵੱਧ ਸਕਦੀ।
ਸਰ, ਜੇ ਖੇਡਾਂ ਦੀ ਤੁਸੀਂ ਗੱਲ ਕੀਤੀ, ਦੱਸ ਸਕਦੇ ਹੋ ਕਿੰਨੀਆਂ ਟੀਮਾਂ ਆਈਆਂ ਸੀ ਤੇ ਕਿਹੜੀਆਂ ਕਿਹੜੀਆਂ ਖੇਡਾਂ ਹੋਈਆਂ?
ਖੇਡਾਂ ਇਹਦਾ ਆਪਣੇ ਫੁੱਟਬਾਲ ਦੀਆਂ ਚੱਲਦੀਆਂ ਪਈਆਂ ਜੀ। ਉਹਦੇ ਵਿੱਚ ਆਪਾਂ ਰੱਖਿਆ ਸੀ ਵੀ ਜਿਹੜੇ ਅੰਡਰ ਸੈਵਨਟੀ ਏਜ ਦੇ ਹੈਗੇ ਆ, ਵੀ ਉਹਨਾਂ ਦੀਆਂ ਜਿਹੜੀਆਂ ਉਹ ਸੋਲਾਂ ਟੀਮਾਂ ਰੱਖਣੀਆਂ, ਜਿਹੜੇ ਓਪਨ ਦੇ ਵਿੱਚ ਜਿਹੜੀਆਂ ਅੱਠ ਟੀਮਾਂ, ਤੋਂ ਜਿਹੜੇ ਕਬੱਡੀ ਦੇ ਵਿੱਚ ਵੀ ਆ ਪ ਪੰਤਾਲੀ ਕਿੱਲੋ ਦੇ ਵੇਟ ਦੇ ਆ, ਪਚਵੰਜਾ ਦੇ ਆ, ਸੱਤਰ ਕਿੱਲੋ ਦੇ ਆ ਅਤੇ ਓਪਨ ਦੇ ਆ। ਅਤੇ ਇੱਦਾਂ ਹੀ ਕੁਸ਼ਤੀਆਂ ਦੇ ਜਿਹੜੇ ਆ, ਪਿਛਲੇ ਸਾਲ ਅਸੀਂ ਛੇ ਭਲਵਾਨ ਸੱਦੇ, ਐਤਕੀ ਦਸ ਭਲਵਾਨ ਜਿਹੜੇ ਆ, ਜਿਹੜੇ ਪੰਜਾਬ ਦੇ ਨਾਮਵਰ ਭਲਵਾਨ ਆ, ਉਹ ਸਾਰਿਆਂ ਨੂੰ ਸੱਦਿਆ ਗਿਆ। ਸੋ ਵਾਲੀਬਾਲ ਦੀਆਂ ਟੀਮਾਂ ਵੀ ਆ, ਕਿਉਂਕਿ ਲੋਕ ਇਹ ਚਾਹੁੰਦੇ, ਜਿਹੜੇ ਖੇਡਾਂ ਵਾਲੇ ਲੋਕ ਆ, ਵੀ ਪਾਰਦਰਸ਼ੀ ਕੰਮ ਹੋਵੇ, ਵੀ ਐਂਟਰ ਨੂੰ ਤਾਂ ਬਹੁਤ ਟੀਮਾਂ, ਜਦੋਂ ਕਿਤੇ ਐਡਾ ਵੱਡਾ ਗੁਰੂ ਘਰ ਹੈਗਾ ਇੱਥੇ, ਜਿਹੜਾ ਇੰਡੋਰ ਸਟੇਡੀਅਮ ਜਿਹੜਾ ਵੱਡਾ ਬਣਨਾ ਚਾਹੀਦਾ, ਤਾਂ ਜੋ ਸਾਡੇ ਜਿਹੜੇ ਪਿੰਡਾਂ ਦੇ ਆਲੇ ਦੁਆਲੇ ਪਿੰਡ ਲੋਕ ਆ, ਉਹ ਇੱਥੇ ਗੇਮਾਂ 'ਚ ਉਤਸ਼ਾਹ ਕਰਨ। ਇੱਥੇ I S I P S coaching centre ਬਣਨਾ ਚਾਹੀਦਾ, ਤਾਂ ਜੋ ਕੋਈ ਡੀ ਸੀ ਬਣੇ, ਕੋਈ ਆਈ ਪੀ ਐਸ ਅਫਸਰ ਬਣੇ। ਇੱਥੇ ਨਸ਼ਾ ਛੁਡਾਊ ਕੇਂਦਰ ਜਿਹੜਾ ਉਹ ਬਣਨਾ ਚਾਹੀਦਾ, ਤਾਂ ਜੋ ਮਹਾਰਾਜ ਦੀ ਬਾਣੀ ਦੇ ਨਾਲ ਬੰਦਾ ਜੁੜਿਆ ਰਹੇ ਅਤੇ ਨਸ਼ੇ ਤੋਂ ਰਹਿਤ ਹੋ ਸਕੇ। ਸੋ ਬੜੇ ਚੀਜ਼ ਜਿਹੜੀਆਂ ਸਾਡੇ ਰਿਸੀਵਰ ਸਾਹਿਬ ਆ ਮਨਿੰਦਰ ਸਿੱਧੂ ਜੀ, ਜਿਨ੍ਹਾਂ ਨੂੰ ਬਾਬਿਆਂ ਨੇ ਦੂਸਰੀ ਵਾਰ ਫੇਰ ਦੁਬਾਰਾ ਜਿਹੜਾ ਇੱਥੇ ਕੁਰਸੀ ਦੇ ਉੱਪਰ ਲੈ ਕੇ ਆਂਦਾ ਆ, ਸੋ ਉਹਨਾਂ ਨੇ ਬੜੇ ਪ੍ਰੋਜੈਕਟ ਜਿਹੜੇ ਆ ਸਾਂਝੇ ਕੀਤੇ ਪਿੰਡ ਦੇ ਸਾਰੇ ਲੋਕਾਂ ਨਾਲ। ਸੋ ਆਸ ਰੱਖਦੇ ਹਾਂ ਵੀ ਸਾਰੇ ਪ੍ਰੋਜੈਕਟ ਜਿਹੜੇ ਕਹੇ ਆ, ਉਹ ਜ਼ਰੂਰ ਪੂਰਾ ਕਰਕੇ ਜਾਣ। ਉਹਨਾਂ ਦੀ ਇੱਕ ਹੋਰ ਦਿਲਾਂ ਤਮੰਨਾ ਸੀਗੀ ਦਿਲੋਂ ਵੀ ਜਿਹੜੇ ਗਰੀਬ ਲੋਕ ਆ, ਜਿਹੜੇ ਮਤਲਬ ਲਾਈਟ ਜਿਹੜੀ ਕਈ ਵੇਲੇ ਇੱਦਾਂ ਦੇ ਲੋਕ ਵੀ ਹੈਗੇ, ਚਲੋ ਹੁਣ ਤਾਂ ਸਰਕਾਰ ਨੇ ਜਿਹੜੀ ਬਿਜਲੀ ਫਰੀ ਉਹ ਚੱਲਦੀ, ਪਹਿਲਾਂ ਸਰਕਾਰਾਂ 'ਚ ਚੱਲਦੀ ਸੀਗੀ, ਕਈਆਂ ਦੀ ਜਦੋਂ ਲਾਈਟ ਚੱਲ ਜਾਂਦੀ ਹੈ, ਘਰ 'ਚ ਇਨਵਰਟਰ ਲਾਉਣ ਨੂੰ ਪੈਸੇ ਨਹੀਂ। ਤਾਂ ਸਿੱਧੂ ਸਾਹਿਬ ਨੇ ਕਿਹਾ ਸੀ ਵੀ ਆਪਾਂ ਵੱਡਾ ਪ੍ਰੋਜੈਕਟ ਜਿਹੜਾ ਸੋਲਰ ਸਿਸਟਮ ਦਾ ਉਹ ਤੱਲਣ ਸਾਹਿਬ ਦੇ ਵਿੱਚ ਲੈ ਕੇ ਆਵਾਂਗੇ, ਤਾਂ ਜੋ ਜਿਹੜਾ ਗਰੀਬ ਬੰਦਾ ਵੀ ਹੋਵੇ, ਜਦੋਂ ਲਾਈਟ ਚੱਲ ਜਾਵੇ, ਉਹ ਬੰਦਾ ਇਨਵਰਟਰ ਤੋਂ ਕਦੇ ਵਾਂਝਾ ਨਾ ਰਹੇ, ਉਹਨੂੰ ਲਾਈਟ ਜਿਹੜੀ ਦਿੱਤੀ ਜਾਊਗੀ। ਬੜਾ ਕੁਛ ਉਹਨਾਂ ਨੇ ਸਾਂਝਾ ਕੀਤਾ। ਸੋ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਕੁਛ ਕਿਹਾ ਸਾਨੂੰ ਜੇ ਪੂਰਾ ਕਰ ਗਿਆ ਤਾਂ ਮਤਲਬ ਇਤਿਹਾਸ। ਮੈਂ ਸਪੈਸ਼ਲ ਜਿਹੜਾ ਆ ਗਿਆਰਾਂ ਤਰੀਕ ਨੂੰ ਡੀ ਜੀ ਪੀ ਚੰਡੀਗੜ੍ਹ ਆਫਿਸ ਗਿਆ ਸੀਗਾ, ਜਿਸ ਵਿੱਚ ਹੋਰ ਸਾਡੇ ਸਾਥੀ ਕਾਫੀ ਗਏ ਸੀਗੇ। ਸੋ ਅਸੀਂ ਡੀ ਜੀ ਪੀ ਅਰਪਿਤ ਸ਼ੁਕਲਾ ਸਾਹਿਬ ਅਤੇ ਡੀ ਜੀ ਪੀ ਗੌਰਵ ਜਹਾ ਸਾਹਿਬ ਜਿਹੜੇ ਪੰਜਾਬ ਦੇ, ਉਹਨਾਂ ਨੂੰ ਸਪੈਸ਼ਲ ਤੌਰ 'ਤੇ ਕਹਿ ਕੇ ਆਏ ਸੀਗੇ ਬਈ ਇੱਥੇ ਜਿਹੜੋਂ ਸੰਗਤ ਜਿਹੜੀ ਆ ਜ਼ਿਆਦਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ, ਕਿਉਂਕਿ ਪਿਛਲੇ ਸਾਲ ਸੋਲਾਂ ਤਰੀਕ ਨੂੰ ਵੀ ਅਸੀਂ ਡੀ ਐਸ ਪੀ, ਐਸ ਪੀ ਸਾਰਿਆਂ ਨੂੰ ਕਿਹਾ ਸੀਗਾ ਵੀ ਜਿਹੜਾ ਗੁਰੂ ਘਰ ਮਹਾਰਾਜ ਦੀ ਐਂਟਰੀ ਜਿੱਥੇ ਆ, ਉੱਥੇ ਜਿਹੜੀਆਂ ਚੋਰੀ ਦੀਆਂ ਅਤੇ ਪਰਸ ਕਿਸੇ ਦੀਆਂ, ਲੇਡੀਜ਼ ਦੀਆਂ ਜਿਹੜੀਆਂ ਚੈਨਾਂ, ਕਿਸੇ ਦੀਆਂ ਮੁੰਦੀਆਂ, ਕਿਸੇ ਦਾ ਬਾਲੀਆਂ, ਉਹ ਮੇਰੇ ਖਿਆਲ ਨਾਲ ਘੱਟੋ ਘੱਟ ਪੰਜਾਹ ਤੋਂ ਉੱਪਰ ਜਿਹੜੀਆਂ ਉਹ ਚੋਰੀਆਂ ਹੋਈਆਂ ਸੀ।
ਸੋ ਇਸ ਜਗ੍ਹਾ ਦੇ ਉੱਪਰ ਅੱਜ ਪਿਛਲੇ ਸਾਲ ਅੱਸੀ ਬੰਦੇ ਲੱਗੇ ਸੀ, ਇਸ ਵਾਰ ਉਹਨਾਂ ਨੂੰ ਕਹਿ ਕੇ ਗਿਆ ਵੀ ਤਿੰਨ ਸੌ ਤੋਂ ਉੱਪਰ ਮੁਲਾਜ਼ਮ ਜਿਹੜਾ ਆ ਵੀ ਤੁਸੀਂ ਲਾਓ। ਹੁਣ ਦੋ ਦਿਨ ਬੀਤ ਗਏ, ਤੇਰ੍ਹਾਂ ਚੌਦਾਂ ਤਰੀਕ ਹੋਈ, ਕੱਲ੍ਹ ਪੰਦਰਾਂ। ਇੱਥੇ ਸਿਰਫ ਆਪਣੇ ਪਤਾਰੇ ਥਾਣੇ ਦੇ ਜਿਹੜੇ ਮੁਲਾਜ਼ਮ ਆ, ਹੋਰ ਕੋਈ ਜਿਹੜੇ ਜਿਹੜੇ ਅਫਸਰ ਆ ਉਹ ਨਹੀਂ ਆ। ਵੀ ਆਪਾਂ ਹੁਣ ਕੱਲ੍ਹ ਨੂੰ ਜਿਹੜਾ ਸਖਤੀ ਦੇ ਤੌਰ 'ਤੇ ਜੋ ਸਾਨੂੰ ਡੀ ਜੀ ਪੀ ਸਾਹਿਬ ਨੇ ਕਿਹਾ ਸੀਗਾ, ਜੇਕਰ ਕੱਲ੍ਹ ਨੂੰ ਪੂਰੇ ਜਿਹੜੇ ਤਿੰਨ ਸੌ ਬੰਦਾ ਨਹੀਂ ਹੁੰਦਾ ਤੇ ਫਿਰ ਦੁਬਾਰਾ ਡੀ ਜੀ ਪੀ ਸਾਹਿਬ ਦੇ ਧਿਆਨ 'ਚ ਲਿਆ ਕੇ ਜਿਹੜਾ ਇਹਨਾਂ ਦਾ ਐਕਸ਼ਨ ਆ ਉਹ ਆਪਣੇ ਜਲੰਧਰ ਦਿਹਾਤੀ ਦੇ ਐਸ ਐਸ ਪੀ ਸਾਹਿਬ ਦੇ ਉੱਪਰ ਲੈ ਕੇ ਆਵਾਂਗੇ। ਸੋ ਐਸ ਐਸ ਪੀ ਸਾਹਿਬ ਨਾਲ ਵੀ ਸਵੇਰੇ ਗੱਲ ਹੋਈ ਸੀ, ਅੱਜ ਸ਼ਾਮ ਨੂੰ ਕਹਿੰਦੇ ਹੀ ਆਉਣ ਨੂੰ, ਉਹ ਕਹਿੰਦੇ ਕੱਲ੍ਹ ਸਵੇਰੇ ਵੀ ਮੈਂ ਵੀ ਇੱਥੇ ਆਊਂਗਾ। ਸੋ ਇਹ ਤਾਂ ਪ੍ਰਸ਼ਾਸਨ ਨੂੰ ਆਪ ਚਾਹੀਦਾ, ਵਾਰ-ਵਾਰ ਸਾਨੂੰ ਕਹਿਣ ਦੀ ਲੋੜ ਨਹੀਂ ਵੀ ਸੰਗਤਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਤਾਂ।
ਸੋ ਇਸ ਵਕਤ ਅਸੀਂ ਗੱਲ ਕਰਨ ਜਾ ਰਹੇ ਹੈਗੇ ਹਾਂ ਤੱਲਣ ਸਾਹਿਬ ਦੇ ਪ੍ਰਸ਼ਾਸਨਿਕ ਅਧਿਕਾਰੀ, ਜੋ ਕਿ ਪੂਰੇ ਮੇਲੇ ਦਾ ਪ੍ਰਬੰਧ ਦੇਖ ਰਹੇ ਹਨ। ਸੋ ਉਹਨਾਂ ਨਾਲ ਗੱਲ ਕਰਾਂਗੇ। ਸੋ ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੀਡੀਆ ਟੁਡੇ ਤੇ ਦਿਵਿਆ ਪੰਜਾਬ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਮੈਮ।
ਸੋ ਸਰ, ਜਿਹੜਾ ਮੇਲਾ ਚੱਲ ਰਿਹਾ ਹੈ ਉਹਨੂੰ ਲੈ ਕੇ ਤੁਸੀਂ ਕੀ ਕੀ ਪ੍ਰਬੰਧ ਕੀਤੇ ਹੈਗੇ, ਉਹਦੇ ਬਾਰੇ ਜਾਣਕਾਰੀ।
ਮੈਡਮ, ਇਹ ਜਿਹੜਾ ਅ, ਮੇਲਾ ਚੱਲ ਰਿਹਾ ਬਾਰਾਂ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ,
ਹਾਂਜੀ ਹਾਂਜੀ
ਸੰਤ ਬਾਬਾ ਨਿਹਾਲ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਉਹਨਾਂ ਦੇ ਨਾਮ ਦੇ ਉੱਤੇ ਤੱਲਣ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਮੇਲਾ ਚੱਲ ਰਿਹਾ, ਜਿੱਥੇ ਬਹੁਤ ਭਾਰੀ ਇਕੱਠ ਹੋ ਰਹੇ ਨੇ।
ਹਾਂਜੀ ਸਰ, ਹਾਂਜੀ ਸਰ, ਹੂੰ ਹਾਂਜੀ।
ਸਪੋਰਟਸ ਦਾ ਵੀ ਇਹਨਾਂ ਨੇ ਕਾਫੀ ਅੱਛਾ ਅਰੇਂਜਮੈਂਟ ਕੀਤਾ ਹੈ, ਜਿੱਥੇ 'ਚ ਬੱਚਿਆਂ ਵਾਸਤੇ ਅ, ਕਬੱਡੀ, ਬੈਲ ਗੱਡੀਆਂ ਦੀ ਦੌੜ, ਹੋਰ ਕਈ ਤਰ੍ਹਾਂ ਦੀਆਂ ਸਪੋਰਟਸ ਜਿਹੜੀਆਂ ਨੇ ਉਹਨਾਂ ਦਾ ਪ੍ਰਦਰਸ਼ਨ ਹੋ ਰਿਹਾ।
ਹੂੰ ਹੂੰ
ਅਤੇ ਮੇਲੇ ਦੇ ਵਿੱਚ ਮੈਂ ਹੁਣ ਦੇਖ ਰਿਹਾ, ਅਸੀਂ ਸਾਰਾ ਮੇਲਾ ਘੁੰਮ ਫਿਰ ਕੇ ਦੇਖ ਰਹੇ ਹਾਂ।
ਹੂੰ
ਸੰਗਤ ਜਿਹੜੀ ਹੈ, ਜਿੰਨੀ ਵੀ ਸੰਗਤ ਹੈ, ਉਹ ਇੱਕ ਕਿਸਮ ਦੀ ਸੇਵਾਦਾਰ ਦੇ ਰੂਪ ਦੇ ਵਿੱਚ ਇਸ ਮੇਲੇ ਦੇ ਵਿੱਚ ਆਉਂਦੀ ਹੈ।
ਹੂੰ
ਇਸ ਇਸ ਮੇਲੇ ਦੀ ਵਿਲੱਖਣਤਾ ਹੈ।
ਹੂੰ
ਇੱਥੇ ਕੋਈ ਜਿੱਦਾਂ ਅਸੀਂ ਆਮ ਨੋਰਮਲ ਮੇਲਿਆਂ ਵਿੱਚ ਦੇਖਦੇ ਹਾਂ ਕਿ ਲੋਕ ਹੁੱਲੜਬਾਜ਼ੀ ਜਾਂ ਉੱਚੀ ਨੀਚੀਆਂ ਕਰਦੇ ਨੇ, ਉਹੋ ਜਿਹਾ ਉਰੇ ਕੋਈ ਜਿਹੜਾ ਦਿਖਾਵਾ ਨਹੀਂ ਹੁੰਦਾ।
ਹੂੰ ਹੂੰ ਹੂੰ
ਹਰ ਇੱਕ ਬੰਦਾ ਤੁਹਾਨੂੰ ਇਸ ਤਰ੍ਹਾਂ ਮੇਲੇ ਵਿੱਚ ਆਇਆ ਲੱਗੇਗਾ, ਵਿਅਕਤੀ ਲੱਗੇਗਾ ਕਿ ਜਿੱਦਾਂ ਉਹ ਸੇਵਾ ਕਰਨ ਵਾਸਤੇ ਮੌ ਮੇਲੇ ਦੇ ਵਿੱਚ ਆਇਆ।
ਹੂੰ ਸਰ, ਕਈ ਵਾਰ ਸ਼ਰਾਰਤੀ ਅਨਸਰ ਵੀ ਆ ਜਾਂਦੇ, ਉਹਨਾਂ ਨਾਲ ਨਿਪਟਣ ਵਾਸਤੇ?
ਮੈਮ, ਜਿਹੜੇ ਸ਼ਰਾਰਤੀ ਅਨਸਰ ਵੀ ਦੇਖੋ, ਇਹ ਸਾਰੇ ਸੌ ਪ੍ਰਤੀਸ਼ਤ 'ਤੇ ਕੋਈ ਵੀ ਚੀਜ਼ ਜਿਹੜੀ ਹੈ ਉਹ ਨਹੀਂ ਹੋ ਸਕਦੀ, ਪਰ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ ਜਾਂ ਜਿਹੜੇ ਮੇਲੇ ਵਿੱਚ ਆਉਣਗੇ, ਉਹਨਾਂ ਵਾਸਤੇ ਹੀ ਸਾਡੀ ਡਿਊਟੀ ਲੱਗੀ ਹੈ।
ਹੂੰ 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 ਹੂੰ
ਉਹਨਾਂ ਨੂੰ ਨੱਥ ਪਾਉਣ ਵਾਸਤੇ ਆਮ ਜਿਹੜੇ ਲੋਕ ਇਸ ਮੇਲੇ ਦੇ ਵਿੱਚ ਆਏ ਨੇ, ਤਾਂ ਕਿ ਉਹਨਾਂ ਦਾ ਕੋਈ ਨੁਕਸਾਨ, ਕੋਈ ਮੋਬਾਈਲ ਜਾਂ ਪਰਸ ਜਾਂ ਕੋਈ ਹੋਰ ਚੀਜ਼, ਕੀਮਤੀ ਚੀਜ਼ ਉਹਨਾਂ ਦੀ ਗੁੰਮ ਨਾ ਹੋਵੇ ਜਾਂ ਖੋਏ ਨਾ।
ਹੂੰ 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 ਹੂੰ
ਨਹੀਂ, ਕਰੀਬ ਕਰੀਬ ਇੱਕ ਸੌ ਤੋਂ ਉੱਪਰ ਮੁਲਾਜ਼ਮ ਜਿਹੜੇ ਨੇ ਸਾਡੇ, ਉਹ ਚੌਵੀ ਘੰਟੇ ਡਿਊਟੀ ਦੇ ਉੱਤੇ ਨੇ, ਦਿਨ ਪਰ ਰਾਤ।
ਹੂੰ
ਇਹ ਜਿਹੜਾ ਮੇਲੇ ਦੀ ਡਿਊਟੀ ਬਾਰਾਂ ਤਰੀਕ ਤੋਂ ਸ਼ੁਰੂ ਹੋਈ ਹੈ ਅਤੇ ਸੋਲਾਂ ਤਰੀਕ ਤੱਕ ਇਹ ਚੌਵੀ ਘੰਟੇ ਮੇਲਾ ਚੱਲਦਾ ਅਤੇ ਅਸੀਂ ਆਪਣੀ ਜਿਹੜੀ ਫੋਰਸ ਲਗਾ ਕੇ ਰੱਖਦੇ ਹਾਂ, ਜਿਹਦੇ ਵਿੱਚ ਅਸੀਂ ਸਪੈਸ਼ਲ ਨਾਕਾਬੰਦੀਆਂ ਔਰ ਇਹ ਉਹ, ਜਿਸ ਤਰ੍ਹਾਂ ਕਿ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਦੇ ਅੰਦਰ ਸਿਵਲੀਅਨ ਸਟਾਫ ਵੀ ਲਗਾਇਆ, ਤਾਂ ਕਿ ਜੇਕਰ ਕੋਈ ਉਹਨਾਂ ਨੂੰ ਕ੍ਰਾਈਮ ਹੁੰਦਾ ਦਿਖੇ ਤਾਂ ਉਹ ਇਮੀਡੀਏਟਲੀ ਮੌਕੇ ਦੇ ਉੱਤੇ ਹੀ ਉਹਨੂੰ ਕਾਬੂ ਕਰ ਸਕਣ।
ਹੂੰ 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 ਸਰ, ਪੰਜਾਬ ਦੇ ਯੁਵਾ ਜਿਹੜੇ ਕਿ ਨਸ਼ੇ ਦੀ ਦਲਦਲ ਵਿੱਚ ਜਾ ਰਹੇ ਆ, ਉਹਨਾਂ ਵਾਸਤੇ ਤੁਸੀਂ ਕੀ ਸੁਨੇਹਾ ਲਾਓਗੇ?
ਯੁਵਕ ਨਸ਼ੇ ਦੀ ਉਹਦੇ ਵਿੱਚ ਜਦ ਵਿੱਚ ਆ ਗਿਆ ਜਾਂ ਜਿਹੜਾ ਨਸ਼ੇ ਦੇ ਵਿੱਚ ਗਲ ਇਸ ਇਹਦੀ ਦਲਦਲ 'ਚ ਫਸ ਚੁੱਕਾ, ਪਰਮਾਤਮਾ ਦਾ ਨਾਮ ਜਿਹੜਾ ਹੈ, ਪ੍ਰਭੂ ਦਾ ਸਿਮਰਨ ਜਿਹੜਾ ਹੈ, ਉਹ ਕਿਸੇ ਵੀ ਰੂਪ ਦੇ ਵਿੱਚ, ਉਹ ਕਿਸੇ ਵੀ ਤਰੀਕੇ ਨਾਲ ਕਰ ਸਕਦਾ ਹੈ, ਪਰ ਜਿਹੜਾ ਪ੍ਰਭੂ ਦਾ ਸਿਮਰਨ ਹੈ, ਰੱਬ ਦਾ ਨਾਮ ਹੈ, ਇਹਦੇ ਨਾਲ ਆਂਤਰਿਕ ਤੌਰ ਦੇ ਉੱਤੇ ਜਿਹੜੀ ਹੈ ਸ਼ਕਤੀ ਮਿਲਦੀ ਹੈ ਔਰ ਬੰਦਾ ਕਿਸੇ ਵੀ ਵਿਸ਼ੇ ਜਾਂ ਵਿਕਾਰ ਤੋਂ ਬਚ ਸਕਦਾ।
ਹੂੰ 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 ਹੂੰ
ਤਾਂ ਮੇਰੀ ਤੇ ਸਾਰੇ ਯੂਥ ਨੂੰ, ਜਿਨ੍ਹਾਂ ਨੂੰ ਇਸ ਚੀਜ਼ਾਂ ਦੀਆਂ, ਗਲਤ ਚੀਜ਼ਾਂ ਦੀਆਂ ਆਦਤਾਂ ਪੈ ਗਈਆਂ ਨੇ ਜਾਂ ਜਿਹੜੇ ਉਹਨਾਂ ਦੇ ਪਰਿਵਾਰ।
ਹੂੰ।